ਕਿਸੇ ਮੌਕੇ ਆਪਸੀ ਰੰਜਿਸ਼ ਕਿੰਨੀ ਜ਼ਿਆਦਾ ਭਿਆਨਕ ਅਤੇ ਬੇਰਹਿਮ ਬਣ ਸਕਦੀ ਹੈ, ਇਹ ਤਸਵੀਰਾਂ ਬਿਆਨ ਕਰਦੀਆਂ ਨੇ। ਤਸਵੀਰਾਂ ਜੋ ਕਿ ਸਾਹਮਣੇ ਆ ਰਹੀਆਂ ਨੇ ਅੰਮ੍ਰਿਤਸਰ ਤੋਂ, ਜਿੱਥੇ ਕਿ ਇੱਕ ਗੁਆਂਢੀਆਂ ਵਿਚਾਲੇ ਆਪਸੀ ਰੰਜਿਸ਼ ਇੰਨੀ ਜ਼ਿਆਦਾ ਭਿਆਨਕ ਰੂਪ ਲੈ ਲੈਂਦੀ ਹੈ ਕਿ ਇੱਕ ਗੁਆਂਢੀ ਦੂਸਰੇ ਗੁਆਂਢੀ ਦੇ ਉੱਤੇ ਚਾਕੂ ਨਾਲ ਹਮਲਾ ਕਰ ਦਿੰਦਾ ਹੈ ਅਤੇ ਜਿਸ ਦੀਆਂ ਕਿ CCTV ਤਸਵੀਰਾਂ ਹੁਣ ਸਾਹਮਣੇ ਆ ਰਹੀਆਂ ਨੇ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਭਿਆਨਕ ਤਰੀਕੇ ਦੇ ਨਾਲ, ਬੇਰਹਿਮੀ ਦੇ ਨਾਲ ਚਾਕੂ ਦੇ ਨਾਲ ਵਾਰ ਕੀਤੇ ਗਏ ਨੇ ਅਤੇ ਨਾਲ ਹੀ ਨਾਲ ਜਦ ਉਸ ਸ਼ਖਸ ਦੀ ਪਤਨੀ ਘਰ ਤੋਂ ਬਾਹਰ ਆਪਣੇ ਪਤੀ ਨੂੰ ਬਚਾਉਣ ਆਉਂਦੀ ਹੈ ਤਾਂ ਉਸ ਦੇ ਉੱਤੇ ਵੀ ਵਾਰ ਕਰ ਦਿੱਤੇ ਜਾਂਦੇ ਨੇ। ਇਸ ਮਾਮਲੇ ਦੇ ਉੱਤੇ ਵਧੇਰੀ ਜਾਣਕਾਰੀ ਦੇਣ ਲਈ ਮੇਰੇ ਸਹਿਯੋਗੀ ਜੋਤੀ ਬਹਿਲ ਅੰਮ੍ਰਿਤਸਰ ਤੋਂ ਮੇਰੇ ਨਾਲ ਜੁੜੇ ਨੇ। ਜੀ ਜੋਤੀ ਬਹਿਲ, ਜੋ ਇਹ CCTV ਤਸਵੀਰਾਂ ਸਾਹਮਣੇ ਆਈਆਂ ਨੇ, ਦੇਖ ਸਕਦੇ ਆ ਕਾਫੀ ਬੇਰਹਿਮੀ ਦੇ ਨਾਲ ਜੋ ਹੈ ਚਾਕੂਆਂ ਦੇ ਨਾਲ ਵਾਰ ਕੀਤਾ ਗਿਆ ਹੈ ਗਵਾਂਢੀ ਦਾ ਗਵਾਂਢੀ ਉੱਤੇ। ਕੀ ਹੈ ਪੂਰਾ ਮਾਮਲਾ?
ਦੇਖੋ, ਇਹ ਘਟਨਾ ਅੱਜ ਦੁਪਹਿਰ ਦੀ ਹੈ। ਪ੍ਰਤਾਪ ਨਗਰ, ਅੰਮ੍ਰਿਤਸਰ ਦਾ ਪ੍ਰਤਾਪ ਨਗਰ ਹੈ, ਉਹਦੇ ਗੁਰਦੁਆਰੇ ਦੇ ਕੋਲ ਕਲੋਨੀ ਹੈ, ਉੱਥੇ ਇਹ ਘਟਨਾ ਵਾਪਰਦੀ ਹੈ ਜਦੋਂ ਇੱਕ ਦੋਨੇ ਗੁਆਂਢੀ ਨੇ ਵੈਸੇ ਤੇ ਆਪਸ ਦੇ ਵਿੱਚ ਇਹ ਕਿਸੇ ਰੰਜਿਸ਼ ਕਰਕੇ ਇੱਕ ਨੇ ਦੂਸਰੇ ਤੇ ਹਮਲਾ ਕੀਤਾ। ਜਿਸ ਤਰ੍ਹਾਂ ਹੀ ਘਰ ਤੋਂ ਬਾਹਰ ਉਹ ਬੰਦਾ ਨਿਕਲਦਾ ਹੈ, ਐਕਟਿਵਾ ਸਟਾਰਟ ਕਰਕੇ ਆਪਣੇ ਕੰਮ ਤੇ ਜਾਣ ਲਈ ਤਿਆਰ ਹੁੰਦਾ ਹੈ, ਉਦੋਂ ਹੀ ਉਸ ਦੂਸਰਾ ਸ਼ਖਸ ਉੱਥੋਂ ਚਾਕੂ ਲੈ ਕੇ ਭੱਜਿਆ ਆਉਂਦਾ ਹੈ ਤੇ ਉਹਦੇ ਉੱਤੇ ਤਾਬੜਤੋੜ ਹਮਲਾ ਕਰ ਦਿੰਦਾ ਹੈ ਔਰ ਉਹਦੇ ਤੇ ਚਾਕੂ ਦੇ ਨਾਲ ਵਾਰ ਕਰਦਾ ਹੈ। ਜਦੋਂ ਚਾਕੂ ਨਾਲ ਵਾਰ ਕਰਦਾ ਹੈ ਤੇ ਉਹਦੀ ਦਰਦ ਦੀ ਪੁਕਾਰ ਸੁਣਦੇ ਉਹਦੀ ਵਾਈਫ ਬਾਹਰ ਨਿਕਲਦੀ ਹੈ ਔਰ ਚੀਕਦੀ ਚਿੱਲਾਉਂਦੀ ਹੈ, ਪਰ ਉੱਥੇ ਉਹ ਦੂਸਰੇ ਦੇ ਉੱਤੇ, ਉਹਦੀ ਵਾਈਫ ਦੇ ਉੱਤੇ ਵੀ ਹਮਲਾ ਕਰ ਦਿੰਦਾ ਹੈ। ਉਹ ਵਾਈਫ ਦੀ ਹਮਲਾ ਕਰਨ ਤੋਂ ਬਾਅਦ ਬਾਵਜੂਦ ਵੀ ਜੋ ਫਿਰ ਵੀ ਜੱਦੋਜਹਿਦ 'ਚ ਲੱਗੀ ਰਹਿੰਦੀ ਹੈ। ਜਿਹੜੇ ਆਲੇ ਦੁਆਲੇ ਦੇ ਲੋਕ ਉਹਨਾਂ ਦੀ ਆਵਾਜ਼ ਸੁਣ ਕੇ ਬਾਹਰ ਨਿਕਲਦੇ ਨੇ, ਉਹ ਵੀ ਅੱਗੇ ਜੇ ਆਉਂਦੇ ਨੇ ਤੇ ਉਹਨਾਂ ਦੇ ਉੱਤੇ ਵੀ ਹਮਲਾ ਕਰਦਾ ਹੈ। ਪਰ ਜਦੋਂ ਭੀੜ ਜ਼ਿਆਦਾ ਹੋ ਜਾਂਦੀ ਹੈ ਤੇ ਉਹ ਭੱਜ ਕੇ ਆਪਣੇ ਵੱਲ ਨੂੰ ਚਲੇ ਜਾਂਦਾ ਹੈ ਤੇ ਉਸ ਤੋਂ ਬਾਅਦ ਦੇਖਿਆ ਕਿ ਆਦਮੀ ਔਰ ਔਰਤ ਦੋਨੇ ਜਣੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਨੇ ਤੇ ਉਹਨਾਂ ਨੂੰ ਇਲਾਜ ਲਈ ਸਥਾਨਕ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਸੀ, ਜਿੱਥੇ ਉਹਨਾਂ ਦੀ ਹਾਲਤ ਜਰਾ ਸੀਰੀਅਸ ਦੱਸੀ ਜਾ ਰਹੀ ਹੈ। ਸੋ ਪਤਾ ਚੱਲ ਇਹ ਲੱਗਾ ਹੈ ਕਿ ਉਹਨਾਂ ਦੀ ਆਪਸੀ ਰੰਜਿਸ਼ ਸੀਗੀ, ਕਿਸੇ ਕਾਰਨ ਉਹਨਾਂ ਨੇ ਗੱਲ ਨਹੀਂ ਸੀ ਆਪਸ ਦੇ ਵਿੱਚ ਹੋ ਰਹੀ ਸੀਗੀ, ਕਿਸੇ ਕਾਰਨ ਉਹਨਾਂ ਦੇ ਵਿੱਚ ਮਨ ਮੁਟਾਵ ਚੱਲ ਰਿਹਾ ਸੀਗਾ ਤੇ ਉਹਨਾਂ ਨੇ ਸਥਿਤੀ ਦਾ ਫਾਇਦਾ ਲੈਂਦੇ ਹੋਏ ਮੌਕੇ ਦੇ ਉੱਤੇ ਉਹਨਾਂ ਤੇ ਹਮਲਾ ਕਰ ਦਿੱਤਾ।
ਤਾਂ ਹੁਣ ਜਿਸ ਸ਼ਖਸ ਨੇ ਹਮਲਾ ਕੀਤਾ ਸੀ, ਜਿਹੜੇ ਗਵਾਂਢੀ ਨੇ ਹਮਲਾ ਕੀਤਾ ਸੀ, ਉਹ ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ, ਪੁਲਿਸ ਨੂੰ ਇਸ ਦੇ ਬਾਰੇ ਇਤਲਾਹ ਕੀਤੀ ਗਈ ਹੈ ਪੂਰੇ ਮਾਮਲੇ ਬਾਰੇ?
ਹਾਂ ਜੀ, ਬਿਲਕੁਲ, ਪੁਲਿਸ ਨੂੰ ਉਸੇ ਟਾਈਮ ਹੀ ਇਤਲਾਹ ਕਰ ਦਿੱਤੀ ਗਈ ਸੀ, ਮੌਕੇ ਤੇ ਪੁਲਿਸ ਵੀ ਪਹੁੰਚੀ ਸੀਗੀ। ਪਰ ਜਿਸ ਸ਼ਖਸ ਵੱਲੋਂ ਹਮਲਾ ਕੀਤਾ ਗਿਆ ਸੀਗਾ, ਜਿਹੜਾ CCTV ਦੇ ਵਿੱਚ ਨਜ਼ਰ ਆ ਰਿਹਾ ਹੈ, ਉਹ ਬੰਦਾ ਹਜੇ ਫਿਲਹਾਲ ਫਰਾਰ ਦੱਸਿਆ ਜਾ ਰਿਹਾ ਹੈ। ਪੁਲਿਸ ਉਹਨੂੰ ਕਾਬੂ ਕਰਨ ਦੇ ਲਈ ਉਹਦੇ ਕੰਟੈਕਟਸ ਟ੍ਰੇਸ ਕਰ ਰਹੀ ਹੈ ਤੇ ਜਲਦ ਹੀ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਜਾਏਗਾ। ਫਿਲਹਾਲ ਜਿਹੜੇ ਉਹ ਇਸ ਟਾਈਮ ਦੋਨੇ ਦੰਪਤੀ ਨਿੱਜੀ ਹਸਪਤਾਲ 'ਚ ਦਾਖਲ ਹੈ। ਮਤਲਬ ਉਹਨਾਂ ਦੀ ਹਾਲਤ ਜਿਹੜਾ ਸੀਰੀਅਸ ਦੱਸੀ ਜਾ ਰਹੀ ਹੈ।
ਧੰਨਵਾਦ ਜੋਤੀ ਤਮਾਮ ਜਾਣਕਾਰੀ ਲਈ। ਤਾਂ ਤੁਸੀਂ ਦੇਖ ਸਕਦੇ ਹੋ, ਅੰਮ੍ਰਿਤਸਰ ਦੇ ਪ੍ਰਤਾਪ ਨਗਰ ਦੀਆਂ ਇਹ ਤਸਵੀਰਾਂ ਹਨ, ਜਿੱਥੇ ਕਿ ਬੜੀ ਹੀ ਬੇਰਹਿਮੀ ਦੇ ਨਾਲ ਗੁਆਂਢੀ ਦਾ ਗੁਆਂਢੀ ਦੇ ਉੱਤੇ ਆਪਸੀ ਰੰਜਿਸ਼ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਚਾਕੂਆਂ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ ਅਤੇ ਦੰਪਤੀ ਜੋ ਹੈ ਉਹ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਅਤੇ ਜਿਸ ਨੇ ਹਮਲਾ ਕੀਤਾ ਸੀ ਉਹ ਫਰਾਰ ਦੱਸਿਆ ਜਾ ਰਿਹਾ ਹੈ। ਪੁਲਿਸ ਨੂੰ ਫਿਲਹਾਲ ਇਸ ਮਾਮਲੇ ਦੀ ਇਤਲਾਹ ਦੇ ਦਿੱਤੀ ਗਈ ਹੈ ਅਤੇ ਪੁਲਿਸ ਨੇ ਆਪਣੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।